ਆ ਗਿਆ ਓਏ। ਓਏ ਹੋ ਜਾਂਦਾ ਉਹ ਸੇਵਕਾ।
ਮਾਰ ਦੇ ਲਾ ਕੇ ਅੱਗ।
ਹਾਂਜੀ ਦੋਸਤੋ, ਜਿਹੜੇ ਆਪਾਂ ਤੁਹਾਨੂੰ ਦੱਸਿਆ ਸ਼ੇਰ ਆ ਗਿਆ, ਲੋਕ ਕਹਿ ਰਹੇ ਸੀ ਅਫਵਾਹਾਂ ਨੇ, ਅਫਵਾਹਾਂ ਨੇ, ਤੇ ਹੁਣ ਤੁਹਾਨੂੰ ਦਿਖਾਉਣੇ ਹੈਗੇ ਸੱਚਮੁੱਚ ਹੀ ਸ਼ੇਰ ਸੀ। ਤੇ ਬਾਕੀ ਹਾਂਜੀ, ਪਟਾਕੇ ਚਲਾਏ ਜਾ ਰਹੇ ਨੇਗੇ ਸ਼ੇਰ ਨੂੰ ਬਾਹਰੇ ਕੱਢਣ ਲਈ। ਆਜੋ ਅੱਗੇ ਤੁਹਾਨੂੰ ਦਿਖਾਉਣੇ ਹੈਗੇ। ਬਹੁਤ ਜਨਤਾ ਇਕੱਠੀ ਹੋ ਰੱਖੀ ਹੈਗੀ ਪਿੰਡ ਦੀ ਤੇ ਦਿਖਾਉਣੇ ਹੈਗੇ ਪਟਾਕੇ ਚੱਲ। ਅੱਗੇ ਤੁਹਾਨੂੰ ਦਿਖਾਉਣੇ ਆ ਕਿਹੜਾ ਸ਼ੇਰ ਆਇਆ ਹੋਇਆ ਸੀ ਪਿੰਡ 'ਚ, ਉਸ ਨੂੰ ਫੜਨ ਲਈ ਪਿੰਡ ਵਾਲਿਆਂ ਨੇ ਉੱਤਾ ਚੱਕਿਆ ਤੇ ਇਕੱਠੇ ਹੋਏ ਤੇ ਮਹਿਕਮੇ ਵੱਲੋਂ ਵੀ ਸਪੋਰਟ ਆ ਗਈ ਪੂਰੀ, ਆਇਆ ਹੋਇਆ ਮਹਿਕਮਾ ਤੇ ਆਸੇ ਪਾਸੇ ਘੇਰਾ ਪਾ ਕੇ ਪਟਾਕੇ ਚਲਾਏ ਜਾ ਰਹੇ ਨੇ। ਅੱਗੇ ਤੁਹਾਨੂੰ ਦਿਖਾਉਣੇ ਆਗੇ, ਆ ਜਾਓ। ਸ਼ੇਰ ਨੂੰ ਫੜ ਰਹੇ ਨੇ ਜੀ ਪਿੰਡ ਦੇ ਲੋਕ, ਕੱਟੂ ਪਿੰਡ ਦੇ ਵਿੱਚ ਬਰਨਾਲਾ। ਲੈ ਮਾੜਾ ਗਾਹਾਂ ਲੰਘ ਜਾ ਵੀ ਪਟਾਕਾ ਵਿਚਾਲੇ ਹਿੱਟੀ, ਪਟਾਕਾ ਵਿਚਾਲੇ। ਪਟਾਕੇ ਚਲਾ ਕੇ ਬਾਹਰ ਕੱਢਿਆ ਜਾ ਰਿਹਾ ਹੈਗਾ। ਸ਼ੇਅਰ ਕਰ ਦਿਓ ਜੀ। ਦੇਖੋ, ਸਾਰੇ ਪਿੰਡ ਨੇ ਉੱਤਾ ਚੱਕਿਆ। ਤੇ ਮਹਿਕਮਾ ਵੀ ਆਇਆ ਹੋਇਆ ਹੈਗਾ। ਉਧਰ ਪਟਾਕੇ ਚੱਲ ਰਹੇ ਨੇਗੇ ਸ਼ੇਰ ਨੂੰ ਫੜਨ ਲਈ, ਬਾਹਰੇ ਨਿਕਲਣ ਲਈ ਮੱਕੀ 'ਚ ਵੜਿਆ ਹੋਇਆ ਹੈਗਾ। ਤੇ ਹੁਣ ਪੱਕਾ ਸਬੂਤ ਆ ਗਿਆ, ਸ਼ੇਰ ਦੇ ਵਾਲਾਂ ਦਾ ਸੈਂਪਲ ਵੀ ਮਿਲ ਚੁੱਕਿਆ ਹੈਗਾ, ਜੋ ਤੁਹਾਨੂੰ ਦਿਖਾਵਾਂਗੇ ਫੋਟੋ 'ਚ। ਵਾਲਾਂ ਦਾ ਸੈਂਪਲ ਜੰਗਲਾਤ ਮਹਿਕਮੇ ਨੂੰ ਜਮ੍ਹਾਂ ਕਰਾ ਚੁੱਕੇ ਨੇਗੇ ਪਿੰਡ ਵਾਲੇ, ਸ਼ੇਰ ਦੇ ਵਾਲਾਂ ਦਾ ਸੈਂਪਲ। ਦੇਖੋ, ਆਸੇ ਪਾਸੇ ਇਕੱਠ ਕਰਕੇ ਪਟਾਕੇ ਚਲਾਏ ਜਾ ਰਹੇ ਨੇ ਤਾਂ ਕਿ ਬਾਹਰ ਨਿਕਲੇ ਸ਼ੇਰ। ਬਹੁਤ ਲੋਕ ਕਹਿੰਦੇ ਸੀ ਅਫਵਾਹਾਂ ਨੇ, ਅਫਵਾਹਾਂ ਨੇ, ਤੇ ਬਾਕੀ ਤੁਹਾਨੂੰ ਸੱਚ ਦਿਖਾਵਾਂਗੇ ਕੀ ਆ। ਤੇ ਬਹੁਤ ਲੋਕਾਂ ਨੇ ਦੇਖਿਆ, ਅੱਜ ਭਾਈਆਂ ਨੇ ਵੀ ਦੇਖਿਆ ਹੈਗਾ ਜਦੋਂ ਜੀਰੀ ਲਗਾ ਰਹੇ ਸੀ।
ਆ ਜਿਹੜੀ ਸਾਹਮਣੇ ਮੱਕੀ ਹੈਗੀ, ਇਹ ਚ ਵੜਿਆ ਹੋਇਆ ਹੈਗਾ। ਤੇ ਬਾਹਰ ਕੱਢਣ ਦੀ ਕੋਸ਼ਿਸ਼ ਜਾਰੀ ਹੈਗੀ ਪਟਾਕਿਆਂ ਰਾਹੀਂ। ਤੇ ਮੱਕੀ ਦੇ ਵਿੱਚ ਬੰਦੇ ਵੜੇ ਹੋਏ ਨੇ। ਆ ਜਾਓ, ਆ ਜਾਓ। ਸ਼ੇਅਰ ਕਰ ਦਿਓ ਜੀ ਲਾਈਵ ਨੂੰ। ਚੱਲਦੇ ਚੱਲਦੇ ਦਿਖਾਵਾਂਗੇ ਤੁਹਾਨੂੰ ਅੱਗੇ ਕੀ ਬਣਦਾ ਗਾ, ਵੀ ਸ਼ੇਰ ਨਿਕਲਦਾ ਜਾਂ ਨਾ। ਤੇ ਬਾਕੀ ਪ੍ਰੂਫ ਹੈਗਾ ਗਾ ਸ਼ੇਰ ਦੇ ਵਾਲਾਂ ਦੇ ਸੈਂਪਲ ਜਮ੍ਹਾਂ ਕਰਾ ਚੁੱਕੇ ਨੇਗੇ।
ਚਲੋ, ਚਲੋ, ਚਲੋ।
ਆ ਜਾਓ ਜੀ, ਤੁਹਾਨੂੰ ਦਿਖਾਈਏ। ਕੀ ਹੈਗਾ ਵੀਰੇ, ਕੀ ਹੈਗਾ? ਕੀ ਸੀ ਇੱਥੇ?
ਚਲੋ।
ਪੈੜ ਹੈਗੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ ਬਾਈ, ਸਾਰੇ ਆ ਜਾਓ ਇਕੱਠੇ ਹੋ ਕੇ। ਕਿੱਥੇ ਵੀ ਆ? ਆਹ ਪਈਆਂ ਨੇ, ਦੇਖੋ ਜੀ ਪੈੜਾਂ, ਪੈੜਾਂ ਦੇਖ ਲਓ। ਸ਼ੇਅਰ ਕਰ ਦਿਓ ਜੀ ਲਾਈਵ ਨੂੰ ਵੱਧ ਤੋਂ ਵੱਧ। ਜਿਹੜੇ ਕਹਿ ਰਹੇ ਸੀ ਵੀ ਕੁਛ ਨਹੀਂ ਹੈਗਾ, ਨਹੀਂ ਹੈਗਾ, ਟਿੱਚਰਾਂ ਕਰ ਰਹੇ ਸੀ, ਉਹਨਾਂ ਨੂੰ ਲਾਈਵ ਦੇਖ ਲਓ, ਸ਼ੇਰ ਨੂੰ ਫੜਦੇ ਪਿੰਡ ਵਾਲੇ। ਦੇਖੋ ਜੀ, ਢੋਲੀਆਂ ਬਣਾ ਕੇ ਆਸੇ ਪਾਸੇ ਸਾਈਡਾਂ ਤੇ ਇਕੱਠੇ ਹੋਏ ਨੇ ਤੇ ਵਿਚਾਲੇ ਪਟਾਕੇ ਚਲਾਏ ਜਾ ਰਹੇ ਨੇ ਤਾਂ ਜੋ ਨਿਕਲੇ। ਜੇ ਕਿਸੇ ਨੂੰ ਪੈ ਗਿਆ, ਸਾਰੇ ਚੁੰਬੜ ਦਿਓ ਬਾਈ ਓਏ, ਕਿਤੇ ਨਿਕਲ ਜਾ ਸਾਰੇ।
ਆਓ ਇਕੱਠੇ ਰਹੇ।
ਹੋਰ ਜੇ ਕਿਸੇ ਨੂੰ ਪੈ ਪੂ ਗਿਆ, ਸਾਰੇ ਚੁੰਬੜ ਜਾਓ। ਕੋਈ ਨਾ, ਕੋਈ ਨਾ, ਡਰੋ ਨਾ, ਡਰੋ ਨਾ, ਆਜੋ, ਆਜੋ।
ਆਜੋ, ਆਜੋ, ਆਜੋ।
ਉਦੋਂ ਹੀ ਬੰਦੇ ਆ ਰਹੇ ਨੇ। ਸ਼ੇਅਰ ਕਰ ਦਿਓ ਜੀ ਲਾਈਵ ਨੂੰ ਵੱਧ ਤੋਂ ਵੱਧ। ਦੇਖੋ ਜੀ, ਬਰਨਾਲਾ ਜ਼ਿਲ੍ਹੇ ਦਾ ਕੱਟੂ ਪਿੰਡ ਹੈਗਾ, ਪਿੰਡ ਕੱਟੂ ਹੈਗਾ। ਤੇ ਹੁਣ ਤਾਂ ਪੱਕਾ ਹੀ ਪ੍ਰੂਫ ਆ ਹਨਾ ਬਈ?
ਹਾਂਜੀ, ਹਾਂ।
ਹਾਂ, ਤੇ ਜਿਹੜੇ ਲੋਕ ਕਹਿੰਦੇ ਸੀ ਕਿ ਅਫਵਾਹਾਂ ਫੈਲਾ ਰਹੇ ਨੇ ਵੀ ਐਸੇ ਕਰ ਰਹੇ ਨੇ, ਨਾਲ ਹੀ ਪੱਕਾ ਸਬੂਤ ਆ।
ਗਿੱਲ ਕੋਠੇ।
ਗਿੱਲ ਕੋਠੇ ਵੀਰੇ, ਕੱਟੂ ਪਿੰਡ, ਗਿੱਲ ਕੋਠੇ, ਭੈਣੀ ਮਹਿਰਾਜ ਰੋਡ। ਅੱਜ ਬਹੁਤ ਜਾਣਿਆਂ ਨੇ ਦੇਖਿਆ ਗਾ ਸਵੇਰੇ। ਤੇ ਵਾਲਾਂ ਦੇ ਸੈਂਪਲ ਵੀ ਮਿਲ ਚੁੱਕੇ ਨੇ, ਨਾਲ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈਗਾ ਵੀ ਬੱਚਾ ਵੀ ਹੈਗਾ। ਆਸੇ ਪਾਸੇ ਦੇਖਦੇ ਚੱਲੋ, ਆਸੇ ਪਾਸੇ। ਦੇਖੋ ਜੀ, ਬਾਹਰ ਨਿਕਲ ਗਏ, ਹੁਣ ਉਧਰ ਦਿਖਾਉਣੇ ਹੈਗੇ ਆਸੇ ਪਾਸੇ। ਚਾਰੇ ਪਾਸੇ ਘੇਰਾ ਪਾਇਆ ਹੋਇਆ ਹੈਗਾ ਸ਼ੇਰ ਨੂੰ। ਤੇ ਜੰਗਲਾਤ ਮਹਿਕਮੇ ਵਾਲੇ ਵੀ ਆਏ ਹੋਏ ਨੇ, ਉਹਨਾਂ ਦੀ ਵੀ ਸਪੋਰਟ ਪੂਰੀ। ਹੈਗਾ, ਹੈਗਾ ਬਾਈ।
ਹੈਗਾ।
ਕੋਈ ਨਾ, ਕੋਈ ਨਾ, ਉਹਦਾ ਕੋਈ ਚੱਕਰ ਨਹੀਂ।
ਦੇਖੋ, ਵਿੱਚ ਦੀ ਵੜ ਕੇ ਸਾਰਾ ਲੱਭ ਰਹੇ ਨੇ ਸ਼ੇਰ ਨੂੰ। ਤੇ ਹਥਿਆਰਾਂ ਦੇ ਨਾਲ ਸਾਰੇ ਬੰਦੇ ਲੈਸ ਨੇ, ਹਥਿਆਰਾਂ ਦੇ ਨਾਲ ਲੈਸ ਨੇ ਚੋਬਰ, ਹਥਿਆਰਾਂ ਦੇ ਨਾਲ ਲੈਸ ਨੇ ਚੋਬਰ। ਹਾਂਜੀ।
ਕਰ ਰਹੀਆਂ ਨੇ।
ਹਾਂਜੀ ਹਾਂ, ਉਹ ਦੇਖੋ ਜੀ, ਮਹਿਕਮੇ ਵੱਲੋਂ ਵੀ ਪੂਰੀ ਸਪੋਰਟ ਆ। ਉਧਰ ਮਹਿਕਮਾ ਵੀ ਫਿਰ ਰਿਹਾ ਹੈਗਾ ਸਾਰਾ, ਸਾਰੇ ਮਹਿਕਮੇ ਦੇ ਬੰਦੇ ਨੇਗੇ ਉਧਰ। ਤੇ ਹੁਣ ਵਿਚਾਲ ਦੀ ਜਾ ਰਹੇ ਨੇਗੇ ਸਾਰੇ।
ਉਹ ਇਕੱਠੇ ਰਹੋ, ਇਕੱਠੇ।
ਹਾਂ ਹਾਂ, ਇਕੱਠੇ ਰਹੋ, ਕਿਤੇ ਇਕੱਲੇ ਨੂੰ ਚੱਕ ਲੇ। ਜੇ ਕਿਸੇ ਨੂੰ ਪੈ ਗਿਆ, ਭੱਜੇ ਵਾ।
ਉਹ ਕੁੱਤਾ ਭੱਜਾ ਤਾਂ।
ਚਲੋ ਚਲੋ। ਦੇਖੋ ਜੀ, ਪੂਰੇ ਜੋਸ਼ ਚ ਤਿੰਨ ਚਾਰ ਦਿਨਾਂ ਤੋਂ, ਦੇਖੀ ਦੇਖੀ।
ਮੇਰੀ, ਮੇਰੀ, ਮੇਰੀ।
ਰੌਲਾ ਪੈ ਰਿਹਾ ਸੀਗਾ। ਆਜੋ, ਤੁਹਾਨੂੰ ਦਿਖਾਈ ਜਾਂਦੇ ਹੈਗੇ ਜੀ। ਤੇ ਵਿੱਚ ਦੀ ਲੱਭ ਰਹੇ ਨੇਗੇ ਲੋਕ ਮੱਕੀ ਦੇ ਵਿੱਚ ਦੀ। ਘੱਟੋ ਘੱਟ 3 ਕਿੱਲੇ ਮੱਕੀ ਹੈ ਜੀ। ਪੈੜ ਆ ਗਈ ਬਾਈ, ਉਹ ਪੈੜ ਆ। ਆਜੋ, ਤਾਜੀ ਪੈੜ ਦਿਖਾਉਣਾ ਜੀ ਤੁਹਾਨੂੰ।
ਉਹ ਸ਼ੇਰ ਤਾਂ ਤੇਰੇ ਨਾਲ ਹੀ ਆਉਂਦਾ।
ਤਾਜੀ ਪੈੜ ਦਿਖਾਉਣਾ ਜੀ, ਤਾਜੀ ਪੈੜ ਮਿਲ ਗਈ। ਕਿੱਥੇ ਹੈਗੀ?
ਕੈਮਰਾ ਸਾਡੇ ਕੰਨੀ ਵੀ ਕਰਦੇ।
ਕਰਦਾ, ਕਰਦਾ।
ਕੈਮਰੇ ਆਪ ਕੀ ਜਾਂਦੇ ਆ।
ਦੇਖੋ, ਪਟਾਕੇ ਚੱਲ ਰਹੇ ਨੇ। ਆ ਮੱਕੀ ਲਤੜਦਾ ਹੀ ਜਾਂਦਾ ਬਾਈ ਤਾਂ। ਆ ਨਾ ਮਾਰੀਂ ਕਸੀਆ ਜਿਹਾ ਬਾਈ, ਦੇਖੀ ਕਿਤੇ ਸਾਡੀ ਧਰ ਦੇ। ਲੰਘ ਗਿਆ, ਲੰਘ ਗਿਆ, ਗਾਹਾਂ ਲੰਘ ਗਿਆ। ਆਜੋ, ਆਜੋ। ਸ਼ੇਅਰ ਕਰੀ ਚੱਲੋ ਬਾਈ ਲਾਈਵ ਜਲਦੀ ਤੋਂ ਜਲਦੀ।
ਗਾਹਾਂ ਲੰਘ ਗਿਆ ਵੀਰੇ।
ਗਾਹਾਂ ਨੂੰ ਹੋ ਗਿਆ, ਗਾਹਾਂ ਨੂੰ। ਹੋ ਜਾਓ, ਹੋ ਜਾਓ, ਪਿੱਛੇ ਹੋ ਜਾਓ।
ਹੋ ਗਿਆ, ਹੋ ਗਿਆ।
ਹੋ ਜਾਂਦਾ। ਆਜੋ, ਆਜੋ, ਬਾਹਰੇ ਨਿਕਲ ਕੇ ਦਿਖਾਉਣਾ ਤੁਹਾਨੂੰ। ਚਲੋ, ਚਲੋ, ਚੱਲ, ਚੱਲ।
ਲੰਘ ਗਿਆ, ਲੰਘ ਗਿਆ।
ਉਹ ਝੋਲਾ ਲਿਆਉਣਾ ਸੀ, ਦੂਰ ਹੋ ਗਿਆ।
ਹੈਂ, ਝੋਲਾ?
ਹਾਂ।
ਚੱਲ ਕੋਈ ਨਾ।
ਉਹ ਤੈਨੂੰ ਕਿਸੇ ਨੂੰ ਫੜਾ ਦੇ ਨਾਲ।
ਉਹ 'ਚ ਆਪਣਾ ਸਮਾਨ ਵੀ ਹੈਗਾ ਗਾ, ਉਹਦਾ ਗਾ, ਮੈਗ ਮੂਗ ਦੇ ਨੇਗੇ ਬਾਹਰਲੇ। ਚਲੋ ਕੋਈ ਨਾ, ਉਧਰ ਮੋਟਰਸਾਈਕਲ ਇੱਧਰ ਦੀ ਆ ਜਾਏਗਾ ਨਾ, ਪਰ ਕੋਈ ਨਾ, ਚਲੋ ਚੱਕ ਲਾਂਗੇ। ਮੇਰੇ ਲਾਈਵ ਨੂੰ ਸ਼ੇਅਰ ਕਰ ਦਿਓ, ਉਧਰ ਮਹਿਕਮੇ ਦੇ ਬੰਦੇ ਵੀ ਆ ਰਹੇ ਨੇ ਸਾਰੇ। ਦੇਖੋ ਉਧਰ ਮਹਿਕਮੇ ਦੀ ਟੀਮ ਪੂਰੀ ਸਪੋਰਟ ਕਰ ਰਹੀ ਹੈਗੀ। ਤੇ ਤੁਹਾਨੂੰ ਪੈੜਾਂ ਦਿਖਾਉਣੇ ਹੈਗੇ, ਪਟਾਕੇ ਚੱਲ ਰਹੇ ਨੇ, ਤਾਜ਼ੀਆਂ ਪੈੜਾਂ ਦਿਖਾਉਣੇ ਆ ਵੀਰੇ ਤੁਹਾਨੂੰ। ਤਾਜ਼ੀ ਪੈੜ ਕਿੱਥੇ ਆ ਬਾਈ? ਅੰਦਰ ਨੇ? ਅੰਦਰ ਕੱਲੇ ਨੂੰ ਨਾ ਫੜ ਲੇ। ਹੈਂ?
ਉਹ ਦੇਖ ਲੈਂਦੇ ਆਪਾਂ।
ਇੱਥੋਂ ਦੀ ਲੰਘਿਆ ਸੀ ਨਾ। ਮੰਗਵਾਇਆ ਗਾ। ਦੇਖੋ ਵੀਰੇ, ਇਹ ਸਾਰੇ ਸ਼ੇਰ ਨੂੰ ਫੜ ਰਹੇ ਨੇਗੇ ਪਿੰਡ ਕੱਟੂ ਵਿੱਚ। ਤੇ ਬਾਕੀ ਮਹਿਕਮੇ ਦੇ ਵੀ।